ਟੀ-ਸ਼ਰਟਾਂ ਦੇਣ ਜਾ ਰਹੇ ਹਾਂ 500 ਦੀਆਂ ਤਿੰਨ। ਸੋ ਚੈੱਕ ਕਰੋ, ਪੰਜਾਬ ਵਾਲੇ, ਆਪਣੇ ਸਨੇਕ ਵਾਲੇ, ਹਰ ਤਰ੍ਹਾਂ ਦੇ ਨਵੇਂ ਡਿਜ਼ਾਈਨ ਲੈ ਆਂਦੇ ਆ। 500 ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਦੇਣ ਜਾ ਰਹੇ ਆ। ਜੈਂਟਸ ਪਜਾਮੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸਟਾਰਟਿੰਗ ਵਿੱਚ ਦੇ ਰਹੇ ਹਾਂ 500 ਰੁਪਏ ਦੇ ਤਿੰਨ। ਸੋ ਜਿਹੜੀਆਂ ਜੈਂਟਸ ਪੈਂਟਾਂ ਬਾਜ਼ਾਰ 'ਚ ਮਿਲਦੀਆਂ 1000, 1200 ਰੁਪਇਆ, ਸਾਡੇ ਕੋਲ ਮਿਲੂਗੀ ਸਿਰਫ 700 ਰੁਪਏ ਦੀ ਰੇਂਜ। ਸੋ ਹਾਫ ਬਾਜੂ ਲਓਗੇ 500 ਦੀਆਂ ਤਿੰਨ ਮਿਲਣਗੀਆਂ, ਸੋ ਫੁੱਲ ਬਾਜੂ ਲਓਗੇ ਤੇ 500 ਦੀਆਂ ਦੋ ਮਿਲਣਗੀਆਂ। ਇਹ ਵਾਲੀਆਂ ਜਿਹੜੀਆਂ ਪ੍ਰੀਮੀਅਮ ਸ਼ਰਟਾਂ ਹੋਣਗੀਆਂ, ਇਹਨਾਂ ਦਾ ਰੇਟ ਰਹੂਗਾ ਜੀ 500 ਰੁਪਏ ਦੀ ਇੱਕ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਕੇ ਆਊਗਾ, ਸੋ ਉਹਨਾਂ ਨੂੰ ਇਹ ਬੈਗ ਜਿਹੜੇ ਆ ਸਾਡੇ ਵੱਲੋਂ ਗਿਫਟ ਦਿੱਤੇ ਜਾਣਗੇ। ਸੋ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਫੋਲੋ ਕਰਕੇ ਆਓ। ਸੋ ਇਹ ਵਾਲਾ ਸੂਟ ਜਿਹੜਾ ਆ, ਇਹ ਸਿਰਫ 500 ਰੁਪਏ ਦੀ ਰੇਂਜ 'ਚ ਹੈ ਜੀ। ਲਓ ਜੀ, ਲੇਡੀਜ਼ ਦੇ ਨਾਈਟ ਸੂਟ ਆ। ਲੇਡੀਜ਼ ਦਾ ਨਾਈਟ ਸੂਟ ਜਿਹੜਾ ਆ 500 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਵਾ। ਸੋ ਇਹਦੀ ਸਟਾਰਟਿੰਗ ਰੇਂਜ ਆ 500 ਰੁਪਇਆ। ਸੋ ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲਣਗੇ L, XL, double XL ਤੋਂ ਲੈ ਕੇ 3XL, 4XL, 5XL। ਇਸ ਤੋਂ ਬਾਅਦ ਵਾਰੀ ਆ ਜੀ ਸ਼ਰਟਾਂ ਦੀ। ਸੋ ਸ਼ਰਟਾਂ ਲੈ ਆਂਦੀਆਂ ਜੀ ਅਸੀਂ ਕਾਟਨ ਦੀਆਂ। ਇਹਦੇ ਵਿੱਚ ਵੀ ਸਾਈਜ਼ L, XL, double XL ਤੋਂ ਲੈ ਕੇ ਟ੍ਰਿਪਲ XL, 4XL ਤੱਕ ਸਾਈਜ਼ ਮਿਲਣਗੇ ਔਰ ਇਹਨਾਂ ਦਾ ਰੇਟ ਰਹੂਗਾ ਜੀ 500 ਦੀਆਂ ਦੋ। ਸੋ ਇਸ ਤੋਂ ਬਾਅਦ ਵਾਰੀ ਆ ਫੈਂਸੀ ਪਜਾਮਿਆਂ ਦੀ। ਸੋ ਚੈੱਕ ਕਰੋ, ਪੰਜਾਬ ਵਾਲੇ ਪਜਾਮੇ, ਸਾਰੇ ਲੇਟੈਸਟ ਡਿਜ਼ਾਈਨ ਦੇ ਪਜਾਮੇ ਪਹੁੰਚ ਚੁੱਕੇ ਆ। ਇਹਨਾਂ ਦਾ ਰੇਟ ਵੀ ਅਸੀਂ ਬਾਜ਼ਾਰ ਨਾਲੋਂ ਬਹੁਤ ਹੀ ਡਿਫਰੈਂਟ ਦੇ ਰਹੇ ਆ, 500 ਰੁਪਏ ਦੇ ਦੋ। ਇਸ ਤੋਂ ਬਾਅਦ ਜਿਹੜੀ ਵਾਰੀ ਆ ਵਧੀਆ ਬ੍ਰਾਂਡਡ ਟੀ-ਸ਼ਰਟਾਂ ਦੀ। ਸੋ ਇਹ ਵਾਲੀਆਂ ਟੀ-ਸ਼ਰਟਾਂ ਰਹਿਣਗੀਆਂ ਨਾਈਕੀ ਦੀਆਂ, ਸਕੈਨਰ ਲੱਗੇ ਹੋਣਗੇ। ਬਾਜ਼ਾਰ ਦੇ ਵਿੱਚ ਇਹਨਾਂ ਦਾ ਰੇਟ ਹੋਊਗਾ ਜੀ 500 ਤੋਂ ਲੈ ਕੇ 600, 700 ਤੱਕ। ਸੋ ਸਾਡੇ ਕੋਲ ਜਿਹੜੇ ਸ਼ਾਪਿੰਗ ਕਰਨਗੇ, ਉਹਨਾਂ ਨੂੰ ਅਸੀਂ ਰੇਟ ਦਵਾਂਗੇ ਜੀ 1000 ਰੁਪਏ ਦੀਆਂ ਤਿੰਨ। ਸੋ ਲਓ ਜੀ, ਦਸੂਹੇ ਦੇ ਵਿੱਚ ਇੱਕ ਵਾਰ ਫੇਰ ਧਮਾਕਾ ਦੇਣ ਜਾ ਰਹੇ ਹਾਂ। ਸੋਨੂ ਰੈਡੀਮੇਡ ਗਾਰਮੈਂਟ ਤੇ ਲੱਗ ਚੁੱਕੀ ਆ ਸੇਲ। ਸੋ ਗਰਮੀਆਂ ਦੀ ਸੇਲ ਦਾ ਧਮਾਕਾ ਦੇਣ ਜਾ ਰਹੇ ਹਾਂ, 500 ਦੀਆਂ ਤਿੰਨ ਟੀ-ਸ਼ਰਟਾਂ। ਜਿੱਦਾਂ ਕਿ ਅਸੀਂ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਟੀ-ਸ਼ਰਟਾਂ ਦੇਣ ਜਾ ਰਹੇ ਹਾਂ 500 ਦੀਆਂ ਤਿੰਨ। ਸੋ ਚੈੱਕ ਕਰੋ, ਪੰਜਾਬ ਵਾਲੇ, ਆਪਣੇ ਸਨੇਕ ਵਾਲੇ, ਹਰ ਤਰ੍ਹਾਂ ਦੇ ਨਵੇਂ ਡਿਜ਼ਾਈਨ ਲੈ ਆਂਦੇ ਆ। 500 ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਦੇਣ ਜਾ ਰਹੇ ਆ। ਉਹ ਟੀ-ਸ਼ਰਟਾਂ ਦੀ ਇੰਨੀ ਗਾਰੰਟੀ ਹੋਏਗੀ ਕਿ ਨਾ ਤੇ ਇਹਨਾਂ ਦਾ ਰੰਗ ਜਾਂਦਾ ਆ ਤੇ ਨਾ ਤੇ ਧੋਤਿਆਂ ਖਰਾਬ ਹੁੰਦੀਆਂ ਆ। ਇਸ ਤੋਂ ਬਾਅਦ ਟੀ-ਸ਼ਰਟਾਂ ਆਉਣਗੀਆਂ ਜੀ ਫੁੱਲ ਬਾਜੂ। ਸੋ ਫੁੱਲ ਬਾਜੂ ਜਿਹੜੀਆਂ ਆ, ਇਹਨਾਂ ਦੇ ਵੀ ਸਾਈਜ਼ XL, double XL, triple XL, 4XL ਤੋਂ ਲੈ ਕੇ ਸਾਰੇ ਸਾਈਜ਼ ਲੈ ਜਾਂਦੇ ਆ ਜੀ। ਸੋ ਇਹ ਵੀ ਅਸੀਂ ਦੇਣ ਜਾ ਰਹੇ ਹਾਂ 500 ਦੀਆਂ ਦੋ। ਸੋ ਹਾਫ ਬਾਜੂ ਲਓਗੇ 500 ਦੀਆਂ ਤਿੰਨ ਮਿਲਣਗੀਆਂ, ਸੋ ਫੁੱਲ ਬਾਜੂ ਲਓਗੇ ਤੇ 500 ਦੀਆਂ ਦੋ ਮਿਲਣਗੀਆਂ। ਇਹਦੇ ਵਿੱਚ ਹੀ ਤੁਹਾਨੂੰ ਗੋਲ ਗਲਾ, ਕਾਲਰ, ਫੁੱਲ ਬਾਜੂ, ਹਾਫ ਬਾਜੂ, ਹਰ ਤਰ੍ਹਾਂ ਦੀਆਂ ਟੀ-ਸ਼ਰਟਾਂ ਜਿਹੜੀਆਂ ਆ ਸਾਡੇ ਕੋਲ ਮਿਲਣਗੀਆਂ ਜੀ। ਸੋ ਚੈੱਕ ਕਰ ਲਓ ਕਲਰ, ਬਹੁਤ ਹੀ ਵਧੀਆ ਫੈਬਰਿਕ ਆ ਔਰ 500 ਦੀਆਂ ਦੋ ਦੇਣ ਜਾ ਰਹੇ ਆ। ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਸਟ੍ਰੈਚ ਆ ਔਰ ਕਾਲਰ ਵਾਲੀ ਟੀ-ਸ਼ਰਟ ਆ। ਇਹਦੇ ਵਿੱਚ ਕਲਰ ਤੁਹਾਨੂੰ ਬਹੁਤ ਸਾਰੇ ਮਿਲਣਗੇ। ਇਸ ਤੋਂ ਬਾਅਦ ਵਾਰੀ ਆ ਜੀ ਸ਼ਰਟਾਂ ਦੀ। ਸੋ ਸ਼ਰਟਾਂ ਲੈ ਆਂਦੀਆਂ ਜੀ ਅਸੀਂ ਕਾਟਨ ਦੀਆਂ। ਇਹਦੇ ਵਿੱਚ ਵੀ ਸਾਈਜ਼ L, XL, double XL ਤੋਂ ਲੈ ਕੇ ਟ੍ਰਿਪਲ XL, 4XL ਤੱਕ ਸਾਈਜ਼ ਮਿਲਣਗੇ ਔਰ ਇਹਨਾਂ ਦਾ ਰੇਟ ਰਹੂਗਾ ਜੀ 500 ਦੀਆਂ ਦੋ।
ਕਲਰ ਚਾਰਟ ਬਹੁਤ ਹੀ ਵਧੀਆ ਰਹਿਣਗੇ। ਸਾਈਜ਼ ਰਹੂਗਾ L, XL, double XL ਤੋਂ ਲੈ ਕੇ ਟ੍ਰਿਪਲ XL, 4XL ਤੱਕ। ਕਲਰ ਚਾਰਟ ਤੁਹਾਨੂੰ ਬਹੁਤ ਸਾਰੇ ਮਿਲਣਗੇ। ਸੋ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਜਿਹੜੇ ਆ ਘੱਟ ਕਲਰ ਦਿਖਾ ਰਹੇ ਆ। ਸੋ ਜਿਹੜਾ ਜਿਹੜਾ ਵਿਜ਼ਿਟ ਕਰਕੇ ਦੇਖੂਗਾ, ਉਹਨੂੰ ਅਸੀਂ ਕਲਰ ਚਾਰਟ ਬਹੁਤ ਸਾਰੇ ਦੇਵਾਂਗੇ। ਸੋ ਇਸ ਤੋਂ ਬਾਅਦ ਵਾਰੀ ਆ ਜੈਂਟਸ ਪਜਾਮਿਆਂ ਦੀ। ਸੋ ਚੈੱਕ ਕਰੋ ਜੈਂਟਸ ਪਜਾਮੇ, ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸਟਾਰਟਿੰਗ ਵਿੱਚ ਦੇ ਰਹੇ ਹਾਂ 500 ਰੁਪਏ ਦੇ ਤਿੰਨ। ਇਹਦਾ ਵੀ ਸਾਈਜ਼ ਰਹੂਗਾ L, XL, double XL ਤੇ ਟ੍ਰਿਪਲ XL, 4XL। ਜਿਹੜਾ L, XL, double XL ਲਊਗਾ, 500 ਦੇ ਤਿੰਨ ਆ, ਟ੍ਰਿਪਲ XL, 4XL 500 ਰੁਪਏ ਦੇ ਦੋ ਆ। ਸੋ ਇਸ ਤੋਂ ਬਾਅਦ ਵਾਰੀ ਆ ਫੈਂਸੀ ਪਜਾਮਿਆਂ ਦੀ। ਸੋ ਚੈੱਕ ਕਰੋ ਪੰਜਾਬ ਵਾਲੇ ਪਜਾਮੇ, ਸਾਰੇ ਲੇਟੈਸਟ ਡਿਜ਼ਾਈਨ ਦੇ ਪਜਾਮੇ ਪਹੁੰਚ ਚੁੱਕੇ ਆ। ਇਹਨਾਂ ਦਾ ਰੇਟ ਵੀ ਅਸੀਂ ਬਾਜ਼ਾਰ ਨਾਲੋਂ ਬਹੁਤ ਹੀ ਡਿਫਰੈਂਟ ਦੇ ਰਹੇ ਆ, 500 ਰੁਪਏ ਦੇ ਦੋ। ਚੈੱਕ ਕਰੋ ਕਲਰ ਕੁਆਲਿਟੀ, ਬਹੁਤ ਹੀ ਵਧੀਆ ਕੁਆਲਿਟੀ ਰਹੂਗੀ ਔਰ ਪਜਾਮਿਆਂ ਦੀ ਗਾਰੰਟੀ ਰਹੂਗੀ ਕਿ ਨਾ ਤਾਂ ਕਲਰ ਜਾਊਗਾ, ਨਾ ਹੀ ਧੋਤਿਆਂ ਖਰਾਬ ਹੋਣਗੇ। ਬਹੁਤ ਸਾਰੇ ਕਲਰ ਪਹੁੰਚ ਚੁੱਕੇ ਆ। ਸੋ ਡਿਜ਼ਾਈਨ ਦੀ ਸਾਡੇ ਕੋਲ ਕਮੀ ਨਹੀਂ ਆ, ਡਿਜ਼ਾਈਨ ਵੀ ਸਾਡੇ ਕੋਲ ਬਹੁਤ ਸਾਰੇ ਪਹੁੰਚ ਚੁੱਕੇ ਆ। ਸੋ ਇਹਨਾਂ ਦਾ ਰੇਟ ਰਹੂਗਾ 500 ਰੁਪਏ ਦੇ ਦੋ। ਇਸ ਤੋਂ ਬਾਅਦ ਵਾਰੀ ਆ ਜੀ ਪ੍ਰੀਮੀਅਮ ਟੀ-ਸ਼ਰਟਾਂ ਦੀ। ਸੋ 500 ਦੀਆਂ ਤਿੰਨ ਟੀ-ਸ਼ਰਟਾਂ ਤੇ ਤੁਹਾਨੂੰ ਦਿਖਾਤੀਆਂ ਵਾ। ਇਸ ਤੋਂ ਬਾਅਦ ਜਿਹੜੀ ਵਾਰੀ ਆ ਵਧੀਆ ਬ੍ਰਾਂਡਡ ਟੀ-ਸ਼ਰਟਾਂ ਦੀ। ਸੋ ਇਹ ਵਾਲੀਆਂ ਟੀ-ਸ਼ਰਟਾਂ ਰਹਿਣਗੀਆਂ ਨਾਈਕੀ ਦੀਆਂ, ਸਕੈਨਰ ਲੱਗੇ ਹੋਣਗੇ। ਬਾਜ਼ਾਰ ਦੇ ਵਿੱਚ ਇਹਨਾਂ ਦਾ ਰੇਟ ਹੋਊਗਾ ਜੀ 500 ਤੋਂ ਲੈ ਕੇ 600, 700 ਤੱਕ। ਸੋ ਸਾਡੇ ਕੋਲ ਜਿਹੜੇ ਸ਼ਾਪਿੰਗ ਕਰਨਗੇ, ਉਹਨਾਂ ਨੂੰ ਅਸੀਂ ਰੇਟ ਦਵਾਂਗੇ ਜੀ 1000 ਰੁਪਏ ਦੀਆਂ ਤਿੰਨ। ਸੋ ਸਾਡੇ ਕੋਲ 450, 500 ਦੀ ਜਿਹੜੀ ਇੱਕ ਟੀ-ਸ਼ਰਟ ਆ, ਅਸੀਂ ਦਿੰਨੇ ਆ ਜੀ 1000 ਰੁਪਏ ਦੀਆਂ ਤਿੰਨ। ਸੋ ਚੈੱਕ ਕਰੋ ਕੁਆਲਿਟੀ, ਬਹੁਤ ਹੀ ਪ੍ਰੀਮੀਅਮ ਕਲਾਸ ਦੀਆਂ ਜਿਹੜੀਆਂ ਆ ਟੀ-ਸ਼ਰਟਾਂ ਵਾ। ਇਹਨਾਂ ਦੇ ਸਾਈਜ਼ ਜਿਹੜੇ ਆ L, XL, double XL ਤੋਂ ਲੈ ਕੇ ਟ੍ਰਿਪਲ XL, 4XL, 5XL ਤੱਕ, 1000 ਰੁਪਏ ਦੀਆਂ ਤਿੰਨ। ਕੁਆਲਿਟੀ ਚੈੱਕ ਕਰੋ। ਸੋ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਚੀਜ਼ਾਂ ਵਧੀਆ ਦੇਣ ਦੀ ਔਰ ਰੇਟ ਘੱਟ ਕਰਨ ਦੀ। ਸਾਡੇ ਕੋਲ ਟੀ-ਸ਼ਰਟਾਂ ਜਿਹੜੀਆਂ ਤੁਹਾਨੂੰ ਬ੍ਰਾਂਡ ਮਿਲਣਗੀਆਂ ਔਰ ਰੇਟ ਮਿਲਣਗੇ ਤੁਹਾਨੂੰ ਨਾਰਮਲ, ਬਹੁਤ ਹੀ ਵਧੀਆ। ਸੋ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ ਪੰਜਾਬ ਵਾਲੀ, ਕਢਾਈ ਹੋਈ ਆ। ਆ ਦੇਖੋ, ਸਾਰਾ ਕਢਾਈ ਵਾਲਾ ਮਾਲ ਆ ਜੀ। ਚੈੱਕ ਕਰੋ ਪੰਜਾਬ ਵਾਲੀਆਂ ਟੀ-ਸ਼ਰਟਾਂ। ਸੋ ਉਸ ਤੋਂ ਬਾਅਦ ਜਿਹਨੇ ਪਲੇਨ ਲੈਣੀ ਆ, ਪਲੇਨ ਦੇ ਵਿੱਚ, ਪ੍ਰਿੰਟਡ ਲੈਣੀ ਆ, ਪ੍ਰਿੰਟਡ ਦੇ ਵਿੱਚ, ਹਰ ਤਰ੍ਹਾਂ ਦਾ ਮਾਲ ਜਿਹੜਾ ਸਾਡੇ ਕੋਲ ਪਹੁੰਚ ਚੁੱਕਿਆ ਵਾ। ਸੋ ਇਸ ਤੋਂ ਬਾਅਦ ਵਾਰੀ ਆ ਬ੍ਰਾਂਡਡ ਪਜਾਮਿਆਂ ਦੀ। ਚੈੱਕ ਕਰੋ, ਪੰਜਾਬ ਵਾਲੇ ਪਜਾਮੇ ਵੀ ਸਾਡੇ ਕੋਲ ਪਹੁੰਚ ਚੁੱਕੇ ਆ। ਇਸ ਤੋਂ ਬਾਅਦ ਪਜਾਮਿਆਂ ਦੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਜਿਹੜੀ ਆ ਪਹੁੰਚ ਚੁੱਕੀ ਆ। ਕਾਰਗੋ ਦੇ ਵਿੱਚ, ਸਾਈਡ ਪਾਕਟ ਦੇ ਵਿੱਚ, NS ਦੇ ਵਿੱਚ, ਕਾਟਨ ਲਾਈਕਰਾ ਦੇ ਵਿੱਚ, ਟੈਰੀ ਦੇ ਵਿੱਚ, ਹਰ ਤਰ੍ਹਾਂ ਦਾ ਪਜਾਮਾ ਜਿਹੜਾ ਕਿ ਬਾਜ਼ਾਰ ਦੇ ਵਿੱਚ 700-800 ਦੀ ਰੇਂਜ ਵਿਕਦਾ ਵਾ, ਸਾਡੇ ਕੋਲ ਮਿਲੂਗਾ ਤੁਹਾਨੂੰ ਸਿਰਫ 500 ਰੁਪਏ ਦੀ ਰੇਂਜ। ਸੋ ਬਹੁਤ ਹੀ ਵਧੀਆ ਪ੍ਰੀਮੀਅਮ ਕਲਾਸ ਦੀਆਂ ਸ਼ਰਟਾਂ ਵੀ ਸਾਡੇ ਕੋਲ ਪਹੁੰਚ ਚੁੱਕੀਆਂ ਵਾ। ਚੈੱਕ ਕਰੋ ਸ਼ਰਟਾਂ ਦੇ ਡਿਜ਼ਾਈਨ। ਸ਼ਰਟਾਂ ਸਾਡੇ ਕੋਲ 500 ਦੀਆਂ ਦੋ ਤੇ 500 ਰੁਪਏ ਦੀ ਇੱਕ। ਇਹ ਵਾਲੀਆਂ ਜਿਹੜੀਆਂ ਪ੍ਰੀਮੀਅਮ ਸ਼ਰਟਾਂ ਹੋਣਗੀਆਂ, ਇਹਨਾਂ ਦਾ ਰੇਟ ਰਹੂਗਾ ਜੀ 500 ਰੁਪਏ ਦੀ ਇੱਕ। ਸੋ ਇਹਨਾਂ ਦੇ ਸਾਈਜ਼ ਰਹਿਣਗੇ ਟ੍ਰਿਪਲ XL, 4XL, 5XL ਤੱਕ।
ਲਓ ਜੀ, ਚੈੱਕ ਕਰੋ। ਲਓ ਜੀ, ਇਸ ਤੋਂ ਬਾਅਦ ਵਾਰੀ ਆ ਜੈਂਟਸ ਪੈਂਟਾਂ ਦੀ। ਸੋ ਜਿਹੜੀਆਂ ਜੈਂਟਸ ਪੈਂਟਾਂ ਬਾਜ਼ਾਰ 'ਚ ਮਿਲਦੀਆਂ 1000, 1200 ਰੁਪਇਆ, ਸਾਡੇ ਕੋਲ ਮਿਲੂਗੀ ਸਿਰਫ 700 ਰੁਪਏ ਦੀ ਰੇਂਜ। ਚੈੱਕ ਕਰੋ ਕਲਰ ਚਾਰਟ, ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ ਆ ਔਰ ਸਾਰੇ ਹੀ ਜਿਹੜੇ ਆ ਇੰਗਲਿਸ਼ ਕਲਰ ਚਾਰਟ ਰਹਿਣਗੇ। ਟੈਗ ਦੇਖ ਸਕਦੇ ਹੋ, ਲਿਵਾਈਸ ਦੇ, ਨਾਈਕੀ ਦੇ, ਰਿਬੋਕ ਦੇ, ਹਰ ਤਰ੍ਹਾਂ ਦੇ ਟੈਗ ਲੱਗੇ ਹੋਣਗੇ। ਸੋ ਇਹਨਾਂ ਦਾ ਰੇਟ ਰਹੂਗਾ 700 ਰੁਪਇਆ। ਸੋ ਜਿਹੜੀਆਂ ਕਮਰਾਂ ਵੱਡੀਆਂ 36, 38, 40 ਆ, ਉਹਨਾਂ ਦਾ ਰੇਟ ਰਹੂਗਾ ਸਿਰਫ 800 ਰੁਪਇਆ। ਸੋ ਹਰ ਤਰ੍ਹਾਂ ਦੀ ਬ੍ਰਾਂਡ ਪੈਂਟ ਆ, ਜਿਹੜੀ ਕਿ ਬਾਜ਼ਾਰ ਦੇ ਵਿੱਚ ਬਹੁਤ ਹੀ ਮਹਿੰਗੀਆਂ ਮਹਿੰਗੀਆਂ ਦਿੱਤੀਆਂ ਜਾਂਦੀਆਂ ਵਾ। ਸਾਡੇ ਕੋਲ ਜਿਹੜੀ ਮਰਜ਼ੀ ਪੈਂਟ ਲੈ ਜਾਓ, ਹਰ ਤਰ੍ਹਾਂ ਦਾ ਡਿਜ਼ਾਈਨ ਲੈ ਜਾਓ, ਸਿਰਫ 700 ਰੁਪਏ ਦੇ ਵਿੱਚ। 28 ਤੋਂ ਲੈ ਕੇ 34 ਤੇ 36 ਤੋਂ ਲੈ ਕੇ 40 ਕਮਰ ਤੱਕ ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ। ਔਰ ਇਹਦੇ ਵਿੱਚ ਬੂਟ ਕੱਟ, ਸਟ੍ਰੇਟ, ਨੈਰੋ, ਹਰ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ। ਸੋ ਜਲਦੀ ਤੋਂ ਜਲਦੀ ਪਹੁੰਚੋ ਸਾਡੇ ਕੋਲ, ਜਿਹੜੇ ਸੇਲ ਆ ਜਿਹੜੀ ਆ ਲੱਗ ਚੁੱਕੀ ਆ। ਸੋ ਇਸ ਤੋਂ ਬਾਅਦ ਕੱਪੜੇ ਦੀਆਂ ਪੈਂਟਾਂ ਜਿਹੜੀਆਂ ਕਿ ਬੂਟ ਕੱਟ ਔਰ ਸਟ੍ਰੇਟ, ਇਹ ਵੀ ਜਿਹੜੀ ਆ ਅਸੀਂ ਸਿਰਫ 500 ਰੁਪਏ ਦੇ ਵਿੱਚ ਦੇ ਰਹੇ ਆ। ਚੈੱਕ ਕਰ ਲਓ, ਜ਼ਾਰਾ ਦਾ ਬ੍ਰਾਂਡ ਆ। ਸੋ 500 ਰੁਪਏ ਦੇ ਵਿੱਚ ਪੈਂਟ ਦਿੱਤੀ ਜਾ ਰਹੀ ਆ, 28 ਤੋਂ ਲੈ ਕੇ 36, 38, 40 ਤੱਕ ਕਮਰ ਆ। ਇਸ ਤੋਂ ਬਾਅਦ ਵਾਰੀ ਆ ਜੀ ਕਾਰਗੋ ਦੀ। ਸੋ ਕਾਰਗੋ ਪਜਾਮੇ ਸਾਡੇ ਕੋਲ 28 ਤੋਂ ਲੈ ਕੇ 40 ਕਮਰ ਤੱਕ, ਇੱਕੋ ਹੀ ਰੇਟ ਰਹੂਗਾ ਜੀ 700 ਰੁਪਇਆ। ਜਿਹੜੀਆਂ ਮਰਜ਼ੀ ਕਮਰ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ, ਹਰ ਤਰ੍ਹਾਂ ਦਾ ਸਾਈਜ਼ ਔਰ ਹਰ ਤਰ੍ਹਾਂ ਦੇ ਕਲਰ ਅਵੇਲੇਬਲ ਆ। ਸੋ ਸਿਰਫ ਰੇਟ ਰਹੂਗਾ ਜੀ 700 ਰੁਪਇਆ। ਚੈੱਕ ਕਰ ਲਓ, ਕਲਰ ਚਾਰਟ ਬਹੁਤ ਸਾਰੇ ਆ ਔਰ ਬਹੁਤ ਹੀ ਵਧੀਆ ਕੁਆਲਿਟੀ ਆ। ਪਿਛਲੀ ਵਾਰ ਵੀ ਸਾਨੂੰ ਇਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਵਾ। ਸਾਡੀ ਜਿਹੜੀ ਵੈਰਾਈਟੀ ਆ ਬਹੁਤ ਹੀ ਜਿਹੜੀ ਆ ਪਸੰਦ ਕੀਤੀ ਆ ਸਾਰਿਆਂ ਨੇ ਜੀ। ਲਓ ਜੀ, Dasuya ਦੇ ਵਿੱਚ ਅਸੀਂ ਸਭ ਤੋਂ ਵੱਡਾ ਧਮਾਕਾ ਦੇਣ ਜਾ ਰਹੇ ਹਾਂ। ਸੋ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਚੱਲਦਿਆਂ ਅਸੀਂ ਲੈ ਆਏ ਆ ਜੀ ਭੈਣਾਂ ਵਾਸਤੇ ਗਾਊਨ, ਸ਼ਰਾਰੇ, ਗਰਾਰੇ ਦੀ ਵੈਰਾਈਟੀ। ਸੋ ਚੈੱਕ ਕਰੋ ਡਿਜ਼ਾਈਨ, ਬਹੁਤ ਹੀ ਪਿਆਰੀ ਪਿਆਰੀ ਵੈਰਾਈਟੀ ਸਾਡੇ ਕੋਲ ਪਹੁੰਚ ਚੁੱਕੀ ਆ। ਸੋ ਚੈੱਕ ਕਰੋ ਡਿਜ਼ਾਈਨ। ਲਓ ਜੀ ਭਾਜੀ, ਫੜੀ ਜਾਓ ਜੀ। ਲਓ ਜੀ, ਸ਼ਰਾਰਾ, ਗਰਾਰਾ, ਲਹਿੰਗਾ ਚੋਲੀ, ਗਾਊਨ, ਹਰ ਤਰ੍ਹਾਂ ਦੀ ਵੈਰਾਈਟੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਜਿਹੜੇ ਸਾਡੇ ਕੋਲ ਪਹੁੰਚ ਚੁੱਕੇ ਆ। ਸੋ ਚੈੱਕ ਕਰੋ ਵੈਰਾਈਟੀ। ਲਓ ਜੀ, ਸੋ ਇਹਨਾਂ ਦੇ ਬਹੁਤ ਹੀ ਪਿਆਰੇ ਪਿਆਰੇ ਕਲਰ ਜਿਹੜੇ ਆ ਸਾਡੇ ਕੋਲ ਪਹੁੰਚ ਚੁੱਕੇ ਆ। ਸੋ ਸਿੰਪਲ ਕੁੜਤਾ ਸੂਟ ਲੈਣਾ ਆ, ਕੁੜਤਾ ਸੂਟ ਪਹੁੰਚ ਚੁੱਕਿਆ ਵਾ। ਸੋ ਧੋਤੀ ਵਾਲੇ ਡਿਜ਼ਾਈਨ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਤੁਹਾਨੂੰ ਦਿਖਾਉਣ ਜਾ ਰਹੇ ਆ। ਸੋ ਚੈੱਕ ਕਰੋ ਧੋਤੀ ਵਾਲਾ। ਲਓ ਜੀ, ਫਰੋਕ ਦੇ ਨਾਲ ਧੋਤੀ ਆ।
ਜੀ, ਪ੍ਰਾਈਸ ਦੀ ਗੱਲ ਕਰੀਏ ਤੇ ਕੀ ਪ੍ਰਾਈਸ?
ਸੋ ਇਹਨਾਂ ਦਾ ਪ੍ਰਾਈਸ ਜਿਹੜਾ ਆ ਜੀ, ਬਾਜ਼ਾਰ ਦੇ ਵਿੱਚ ਬਹੁਤ ਹੀ ਕੋਸਟਲੀ ਹੁੰਦਾ ਵਾ। ਸੋ ਸਾਰੇ ਬਾਜ਼ਾਰ ਦੇ ਵਿੱਚ ਇਹਨਾਂ ਦਾ ਰੇਟ ਹੈਗਾ ਜੀ 2500 ਤੋਂ ਲੈ ਕੇ 3500, 4000 ਤੱਕ। ਸੋ ਸਾਡੇ ਕੋਲ ਜਿਹੜਾ ਆ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਰੇਟ ਰਹੂਗਾ ਜੀ, 1500 ਤੋਂ ਲੈ ਕੇ 2000 ਦੀ ਰੇਂਜ ਤੱਕ। 2000 ਤੋਂ ਉੱਪਰ ਸਾਡੇ ਕੋਲੇ ਕੋਈ ਡਿਜ਼ਾਈਨ ਨਹੀਂ ਹੋਊਗਾ। ਸੋ ਚੈੱਕ ਕਰ ਲਓ, ਸਾਰਾ ਹੀ ਕਢਾਈ ਦਾ ਕੰਮ ਕੀਤਾ ਹੋਇਆ ਵਾ। ਸੋ ਡਿਜ਼ਾਈਨ ਜਿਹੜੇ ਆ ਲਹਿੰਗਾ ਚੋਲੀ, ਗਾਊਨ, ਹਰ ਤਰ੍ਹਾਂ ਦੇ ਸਾਡੇ ਕੋਲ ਅਵੇਲੇਬਲ ਆ। ਸੋ ਚੈੱਕ ਕਰੀ ਜਾਓ, ਡਿਜ਼ਾਈਨ ਜਿਹੜੇ ਆ ਸਾਡੇ ਕੋਲ ਬਹੁਤ ਹੀ ਪਹੁੰਚ ਚੁੱਕੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਕੋਲ ਵਿਜ਼ਿਟ ਕੀਤਾ ਆ, ਉਹਨਾਂ ਨੇ ਸਾਡਾ ਰੇਟ ਜਿਹੜਾ ਆ ਬਹੁਤ ਹੀ ਪਸੰਦ ਕੀਤਾ ਵਾ, ਕਿਉਂਕਿ ਸਾਡਾ ਰੇਟ ਜਿਹੜਾ ਆ ਬਹੁਤ ਹੀ ਨਾਰਮਲ ਰੇਟ ਹੁੰਦਾ ਵਾ। ਸੋ ਇਸ ਕਰਕੇ ਬਹੁਤ ਹੀ ਜਿਹੜੀ ਆ ਵੈਰਾਈਟੀ ਸਾਡੀ ਜਿਹੜੀ ਆ ਪਸੰਦ ਆਂਦੀ ਆ। ਸੋ ਚੈੱਕ ਕਰੋ, ਕੁੜਤੇ ਦੇ ਨਾਲ ਜਿਹੜਾ ਆ ਸ਼ਰਾਰਾ ਆ ਔਰ ਉੱਤੇ ਸਾਰਾ ਕਢਾਈ ਦਾ ਕੰਮ ਹੋਇਆ ਹੋਇਆ। ਸੋ ਇਹ ਪੀਸ ਜਿਹੜੇ ਆ ਸ਼ੀਸ਼ਿਆਂ ਦੇ ਵਿੱਚ ਰੱਖ ਕੇ 3500, 4000 ਦੇ ਵੇਚੀ ਜਾਂਦੇ ਨੇ। ਸੋ ਸਾਡੇ ਕੋਲ ਜਿਹੜਾ ਇਹਨਾਂ ਦਾ ਰੇਟ ਆ ਸਿਰਫ 2000 ਰੁਪਇਆ ਵਾ ਜੀ। ਸੋ ਇਸ ਵਾਰ ਇਸ ਡਿਜ਼ਾਈਨ ਦਾ ਜਿਹੜਾ ਬਹੁਤ ਹੀ ਟ੍ਰੈਂਡ ਚੱਲ ਰਿਹਾ ਵਾ। ਸੋ ਕੋਟ ਸੈੱਟ, ਕੋਟ ਸੈੱਟ ਜਿਹੜਾ ਆ ਸ਼ਰਾਰੇ ਨਾਲ। ਸੋ ਚੈੱਕ ਕਰੋ ਸ਼ਰਾਰਾ, ਬਹੁਤ ਹੀ ਵੱਡੀ ਲੇਅਰ ਆ ਸ਼ਰਾਰੇ ਦੀ। ਸੋ ਇਸ ਤੋਂ ਬਾਅਦ ਜਿਹੜੇ ਆ ਪਾਕਿਸਤਾਨੀ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਸੂਟ ਜਿਹੜੇ ਆ ਔਰ ਪੂਰਾ ਦੁਪੱਟਾ ਜਿਹੜਾ ਆ ਇਹਦਾ ਪ੍ਰਿੰਟ ਹੋਇਆ ਹੋਇਆ ਵਾ। ਇਸ ਤੋਂ ਬਾਅਦ ਵਿਆਹ ਵਾਲੀਆਂ ਕੁੜੀਆਂ ਵਾਸਤੇ ਪਲੇਨ ਦੇ ਵਿੱਚ ਵੈਰਾਈਟੀ ਬਹੁਤ ਹੀ ਵਧੀਆ ਪਹੁੰਚ ਚੁੱਕੀ ਆ ਜੀ। ਸੋ ਚੈੱਕ ਕਰੋ ਪਲੇਨ ਦੇ ਵਿੱਚ। ਸੋ ਇਹ ਜਿੰਨੇ ਡਿਜ਼ਾਈਨ ਤੁਸੀਂ ਦੇਖ ਰਹੇ ਆ, ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰ ਹੋਰ ਵੀ ਅਵੇਲੇਬਲ ਆ। ਸੋ ਇਸ ਵਾਰ ਮਿੱਡੀ ਜਿਹੜੀ ਆਈ ਆ, ਪਾਰਟੀ ਵੀਅਰ ਮਿੱਡੀ। ਸੋ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੜੇ ਡਿਜ਼ਾਈਨ ਪਹੁੰਚੇ ਆ। ਸੋ ਇਸ ਤੋਂ ਬਾਅਦ ਇੱਕ ਮਿੱਡੀ ਚੈੱਕ ਕਰੋ, ਜਿਹੜੀ ਕਿ ਰਾਤ ਨੂੰ ਪਾਰਟੀ ਵੀਅਰ ਜਿਹੜੀ ਆ ਪੈਂਦੀ ਆ ਔਰ ਲਾਈਟਾਂ ਜਿਹੜੀਆਂ ਬਹੁਤ ਹੀ ਜਿਹੜੀਆਂ ਇੱਥੇ ਪੈਂਦੀਆਂ ਤੇ ਚਮਕਦੀ ਆ ਜੀ। ਸੋ ਚੈੱਕ ਕਰੋ, ਇਹਦੇ ਵਿੱਚ ਤਿੰਨ ਤੋਂ ਚਾਰ ਕਲਰ ਜਿਹੜੇ ਅਵੇਲੇਬਲ ਆ। ਸੋ ਬਹੁਤ ਹੀ ਪਸੰਦ ਕੀਤੀ ਆ ਜੀ ਸਾਰਿਆਂ ਨੇ। ਸੋ ਡਿਜ਼ਾਈਨਿੰਗ ਚੈੱਕ ਕਰ ਸਕਦੇ ਆ ਸਾਰੇ ਹੀ ਜਿਹੜੇ ਸਾਡੇ ਕੋਲ ਲੇਟੈਸਟ ਜਿਹੜੇ ਵੈਸਟਰਨ ਡਿਜ਼ਾਈਨ, ਇੰਡੀਅਨ ਡਿਜ਼ਾਈਨ, ਹਰ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆ ਸਾਡੇ ਕੋਲ ਪਹੁੰਚ ਚੁੱਕੇ ਆ। ਸੋ ਸਾਡਾ ਰੇਟ ਜਿਹੜਾ ਆ ਇਹਨਾਂ ਦਾ 1500 ਤੋਂ ਲੈ ਕੇ 2000 ਦੀ ਰੇਂਜ ਤੱਕ ਆ ਜੀ। ਸੋ ਚੈੱਕ ਕਰੋ ਅਨਾਰਕਲੀ ਫਰੋਕ ਸੂਟ। ਸੋ ਇਹਨਾਂ ਦੇ ਵਿੱਚ ਸਾਡੇ ਕੋਲ ਕੱਲੀਆਂ ਫਰੋਕਾਂ, ਪੂਰੇ ਫਰੋਕ ਸੂਟ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਅਵੇਲੇਬਲ ਆ। ਸੋ ਸਾਈਜ਼ ਜਿਹੜੇ ਆ ਇਹਨਾਂ ਦੀ ਕਰਨ ਦੀ ਲੋੜ ਨਹੀਂ ਪੈਂਦੀ। ਸੋ ਇਹਨਾਂ ਦੇ ਨਾਲ ਡੋਰੀਆਂ ਦਿੱਤੀਆਂ ਹੋਈਆਂ ਵਾ। ਸੋ ਇਹਨਾਂ ਦੇ ਸਾਈਜ਼ ਜਿਹੜੇ ਆ ਆਪਣੇ ਆਪ ਜਿਹੜੇ ਆ ਅਵੇਲੇਬਲ ਹੋ ਜਾਂਦੇ ਆ ਜੀ। ਲਓ ਜੀ, ਸੋ ਇਹ ਵਾਲੇ ਸੂਟ ਜਿਹੜੇ ਆ ਇਹ ਸਾਡੇ ਕੋਲੇ 700 ਤੋਂ ਲੈ ਕੇ 1000 ਰੁਪਏ ਦੀ ਰੇਂਜ ਤੱਕ ਆ ਜੀ। ਸੋ ਇਹਦੇ ਵਿੱਚ ਵੀ ਸਾਡੇ ਕੋਲ ਸਸਤੇ ਫਰੋਕ ਸੂਟ ਆਣੇ ਆ, ਜਿਹੜੇ ਕਿ ਆਪਾਂ ਪਿਛਲੀ ਵਾਰ 1000 ਰੁਪਏ ਦੇ ਤਿੰਨ ਦਿੱਤੇ ਆ। ਸੋ ਉਹ ਫਰੋਕ ਸੂਟ ਵੀ ਸਾਡੇ ਕੋਲ ਅਵੇਲੇਬਲ ਹੋ ਜਾਣੇ ਆ। ਸੋ ਇਹ ਵਾਲਾ ਸੂਟ ਜਿਹੜਾ ਆ, ਇਹ ਸਿਰਫ 500 ਰੁਪਏ ਦੀ ਰੇਂਜ 'ਚ ਆ ਜੀ। ਸੋ ਸਾਡੇ ਕੋਲ ਜਿਹੜੀ ਸਟਾਰਟਿੰਗ ਰੇਂਜ ਆ, ਉਹ 500 ਰੁਪਏ ਤੋਂ ਹੈਗੀ ਆ ਜੀ। ਸੋ 500 ਤੋਂ ਲੈ ਕੇ ਜਿਹੜੀ ਲਾਸਟ ਰੇਂਜ ਆ 2000 ਤੱਕ ਹੈਗੀ ਆ। ਸੋ ਚੈੱਕ ਕਰੋ ਕੁੜਤਾ ਸੂਟ। ਲਓ ਜੀ, ਕੁੜਤੇ ਸੂਟ ਦੇ ਵਿੱਚ ਵੀ ਸਾਡੇ ਕੋਲ 3XL, 4XL, 5XL, ਉਹ ਵੀ ਸਾਈਜ਼ ਜਿਹੜੇ ਆ ਸਾਡੇ ਕੋਲ ਅਵੇਲੇਬਲ ਹੋ ਗਏ ਆ। ਸੋ ਪਿਛਲੀ ਵਾਰ ਸਾਡੇ ਕੋਲ LXL, XXL size ਜਿਹੜੇ ਸੀਗੇ, ਸੋ ਇਸ ਵਾਰ ਜਿਹੜੇ ਸਾਈਜ਼ ਆ ਅਸੀਂ ਹੋਰ ਜਿਹੜੇ ਆ ਵੱਡੇ ਬਣਵਾਏ ਆ। ਸੋ ਇਹਦੇ ਵਿੱਚ ਸਾਈਜ਼ ਜਿਹੜੇ ਆ 3XL, 4XL ਤੇ 5XL ਜਿਹੜੇ ਆ ਹੁਣ ਅਵੇਲੇਬਲ ਹੋ ਗਏ ਆ ਜੀ। ਸੋ ਸਾਡੇ ਕੋਲੇ ਕੱਲੇ ਕੁੜਤੇ, ਫਰੋਕ ਸੂਟ, ਮਿੱਡੀਆਂ, ਹਰ ਤਰ੍ਹਾਂ ਦੀ ਰੇਂਜ ਜਿਹੜੀ ਆ ਇਹਨਾਂ ਦੇ ਵਿੱਚ ਅਵੇਲੇਬਲ ਹੋ ਗਈ ਆ। ਸੋ ਸਾਡੇ ਕੋਲੇ ਨਾਈਟ ਸੂਟ, ਕੁੜਤਾ ਸੂਟ, ਟੀ-ਸ਼ਰਟਾਂ, ਮਿੱਡੀਆਂ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਅਵੇਲੇਬਲ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵਿਜ਼ਿਟ ਕਰਨਾ ਵਾ, ਇੱਕ ਵਾਰ ਵਿਜ਼ਿਟ ਕਰਨ, ਕਿਉਂਕਿ ਸਾਰੀ ਜਿਹੜੀ ਵੈਰਾਈਟੀ ਆ ਅਸੀਂ ਵੀਡੀਓ ਦੇ ਵਿੱਚ ਜਿਹੜੀ ਆ ਸ਼ੋਅ ਨਹੀਂ ਕਰ ਸਕਦੇ। ਸੋ ਇਸ ਕਰਕੇ ਤੁਹਾਨੂੰ ਇਹ ਸਾਰੇ ਸੈਂਪਲ ਅਸੀਂ ਦਿਖਾ ਰਹੇ ਆ। ਸੋ ਇਹਨਾਂ ਦੇ ਵਿੱਚ ਜਿੰਨੇ ਪੀਸ ਤੁਹਾਨੂੰ ਦਿਖਾਏ ਆ, ਸਾਰਿਆਂ ਦੇ ਵਿੱਚ ਚਾਰ ਚਾਰ, ਪੰਜ ਪੰਜ ਕਲਰ ਅਵੇਲੇਬਲ ਹੈਗੇ ਨੇ।
ਲਓ ਜੀ, ਲੇਡੀਜ਼ ਦੇ ਨਾਈਟ ਸੂਟ ਆ। ਲੇਡੀਜ਼ ਦਾ ਨਾਈਟ ਸੂਟ ਜਿਹੜਾ ਆ 500 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਵਾ। ਸੋ ਇਹਦੀ ਸਟਾਰਟਿੰਗ ਰੇਂਜ ਆ 500 ਰੁਪਇਆ। ਸੋ ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲਣਗੇ L, XL, XXL ਤੋਂ ਲੈ ਕੇ 3XL, 4XL, 5XL। ਸੋ ਸਾਡੀ ਜਿਹੜੀ ਆ ਬਹੁਤ ਹੀ ਪਿਆਰੀ ਪਿਆਰੀ ਜਿਹੜੀ ਆ ਰੇਂਜ ਜਿਹੜੀ ਆ ਆਪਣੇ ਨਾਈਟ ਸੂਟ ਦੇ ਵਿੱਚ ਪਹੁੰਚ ਚੁੱਕੀ ਆ। ਸੋ ਇਹਨਾਂ ਸਾਰੇ ਨਾਈਟ ਸੂਟਾਂ ਦਾ ਰੇਂਜ ਰਹੂਗਾ ਜੀ 500 ਰੁਪਏ 'ਚ। ਸੋ 500 ਰੁਪਏ ਦੇ ਵਿੱਚ ਜਿਹੜੇ ਆ ਨਾਈਟ ਸੂਟ ਦਿੱਤੇ ਜਾ ਰਹੇ ਆ। ਸੋ ਇਸ ਤੋਂ ਬਾਅਦ ਸਾਡੇ ਕੋਲ ਜਿਹੜੇ ਆ ਲੇਡੀਜ਼ ਪਜਾਮੇ ਦੀ ਵੈਰਾਈਟੀ ਵੀ ਸਾਰੀ ਅਵੇਲੇਬਲ ਹੋ ਗਈ ਆ। ਸੋ ਜਿਨ੍ਹਾਂ ਨੇ ਗਰਮ ਲੈਣੇ ਆ, ਗਰਮ ਮਿਲ ਜਾਣਗੇ, ਕੋਟਨ ਦੇ ਲੈਣੇ ਆ, ਕੋਟਨ ਦੇ ਮਿਲ ਜਾਣਗੇ। ਸੋ ਹਰ ਤਰ੍ਹਾਂ ਦੇ ਪਲਾਜ਼ੋ ਦੀ ਵੈਰਾਈਟੀ ਆ ਦੇਖੋ, ਤੁਸੀਂ ਚੈੱਕ ਕਰੋ, ਪਲਾਜ਼ੋ ਦੀ ਵੈਰਾਈਟੀ ਜਿਹੜੀ ਗਰਮੀਆਂ ਦੀ ਔਰ ਸਰਦੀਆਂ ਦੀ ਦੋਨੇ ਹੀ ਸਾਡੇ ਕੋਲ ਅਵੇਲੇਬਲ ਹੈਗੇ ਆ। ਸੋ ਟੀ-ਸ਼ਰਟਾਂ ਲੈਣੀਆਂ ਵਾ ਗਰਮੀਆਂ ਦੀਆਂ, ਟੀ-ਸ਼ਰਟਾਂ ਵੀ ਅਵੇਲੇਬਲ ਹੋ ਗਈਆਂ ਨੇ। ਸੋ ਸਾਡੇ ਕੋਲੇ ਜਿਹੜੀ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ। ਸੋ ਕਿਸੇ ਨੇ ਗਰਮੀਆਂ ਦੀ ਵੈਰਾਈਟੀ ਲੈਣੀ ਆ, ਗਰਮੀਆਂ ਦੀ ਮਿਲ ਜੂਗੀ, ਸਰਦੀਆਂ ਦੀ ਲੈਣੀ ਆ, ਸਰਦੀਆਂ ਦੀ ਮਿਲ ਜੂਗੀ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਜੀ, ਸਾਡੇ ਕੋਲ ਹਰ ਤਰ੍ਹਾਂ ਦੀ ਜਿਹੜੀ ਆਫਰ ਸਾਡੀ ਆ ਸਟਾਰਟ ਹੋ ਗਈ ਆ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਸੋਨੂ ਰੈਡੀਮੇਡ ਗਾਰਮੈਂਟ, ਤਲਾਬ ਰੋਡ, Dasuya.
ਲੋਕੇਸ਼ਨ ਦੱਸ ਦਿਓ ਬਈ ਦੁਬਾਰਾ।
ਲੋਕੇਸ਼ਨ ਸਾਡੀ ਹੈਗੀ ਆ ਜੀ ਤਲਾਬ road, Dasuya, near State Bank of India.
ਇਹ ਹਰ ਵਾਰੀ ਤੁਸੀਂ ਗਿਫਟ ਦਿੰਦੇ ਹੋ, ਇਸ ਵਾਰੀ ਗਿਫਟ ਕੀ ਦੋਗੇ?
ਸੋ ਜਿਹੜਾ ਜਿਹੜਾ ਸਾਡੀ ਵੀਡੀਓ ਨੂੰ ਲਾਈਕ ਤੇ ਫੋਲੋ ਕਰਕੇ ਆਊਗਾ, ਸੋ ਉਹਨੂੰ ਅਸੀਂ ਆਪਣੇ ਵੱਲੋਂ ਗਿਫਟ ਦਵਾਂਗੇ ਜੀ। ਸੋ ਜੈਂਟਸ ਵਾਸਤੇ ਅਸੀਂ ਲਿਆਂਦੇ ਆਗੇ ਬੈਗ ਔਰ ਲੇਡੀਜ਼ ਵਾਸਤੇ ਅਸੀਂ ਨੈਕਲਸ ਜਿਹੜੇ ਸੈੱਟ ਜਿਹੜੇ ਆ ਗਿਫਟ ਦਵਾਂਗੇ ਜੀ। ਸੋ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਔਰ ਸ਼ੇਅਰ ਕਰੋ ਜੀ।